K Punjab News ਤੇ ਤੁਹਾਡਾ ਸਵਾਗਤ ਹੈ। ਰੁਖ ਕਰਦੇ ਹਾਂ ਅੱਜ ਦੀ ਖਬਰ ਵੱਲ। ਨਾਭਾ ਵਿਖੇ ਇੱਕ ਵਿਅਕਤੀ ਦੀ ਸ਼ੱਕੀ ਹਾਲਤ ਵਿੱਚ ਲਾਸ਼ ਮਿਲਣ ਤੋਂ ਬਾਅਦ ਇਲਾਕੇ ਵਿੱਚ ਸਨਸਨੀ ਫੈਲ ਗਈ। ਪਰਿਵਾਰਕ ਮੈਂਬਰਾਂ ਵੱਲੋਂ ਨੌਜਵਾਨ ਦੇ ਕਤਲ ਦੀ ਸ਼ੰਕਾ ਜਤਾਈ ਜਾ ਰਹੀ ਹੈ। ਆਖਿਰ ਕੀ ਹੈ ਪੂਰਾ ਮਾਮਲਾ? ਆਓ ਵੇਖਦੇ ਹਾਂ ਸਾਡੇ ਪੱਤਰਕਾਰ ਅਵਤਾਰ ਚੰਦ ਧਰਮਸੋਤ ਦੀ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਤੇ ਮੈਂ ਅਵਤਾਰ ਚੰਦ ਧਰਮਸੋਤ ਨਾਭਾ, ਤੇ ਅੱਜ ਅਸੀਂ ਪਹੁੰਚੇ ਨਾਭਾ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਕਿ ਬੀਤੀ ਰਾਤ ਇੱਕ ਨੌਜਵਾਨ ਦਾ ਜਿਹੜਾ ਕਤਲ ਹੋਇਆ ਪਿਆ ਹੈ ਤੇ ਆਪਣਾ ਡੈੱਡ ਬੋਡੀ ਜਿਹੜੀ ਉਹ ਸਰਕਾਰੀ ਹਸਪਤਾਲ ਦੇ ਛੱਤ ਦੇ ਉੱਪਰ ਮਿਲੀ ਹੈ। ਤੇ ਇਸ ਲਈ ਅਸੀਂ ਜਿਹੜੀ ਹੈ ਐਸਐਮਓ ਸਾਹਿਬ ਨਾਲ ਵੀ ਗੱਲ ਕੀਤੀ ਹੈ, ਡਾਕਟਰ ਨਾਲ, ਸੰਜੇ ਗੋਇਲ ਸਾਹਿਬ ਨਾਲ। ਉਹ ਕਹਿੰਦੇ ਇਸ ਬਾਰੇ ਅਸੀਂ ਸਾਨੂੰ ਕੋਈ ਨਹੀਂ ਪਤਾ ਵੀ ਜਿਹੜੇ ਮੌਕੇ ਤੇ ਸੀਗੇ ਰਾਤ ਉਹ ਮੁਲਾਜ਼ਮ ਬੁਲਾ ਕੇ ਜਿਹੜੀ ਡੈੱਡ ਬੋਡੀ ਅਸੀਂ ਉਹਦੇ ਪੁਲਿਸ ਦੇ ਹਵਾਲੇ ਕਰ ਦਿੱਤੀ, ਜਿਹੜੀ ਬਣਦੀ ਕਾਰਵਾਈ ਹੈ ਉਹ ਪੁਲਿਸ ਦੇਖ ਰਹੀ ਹੈ।
ਇੱਧਰ ਵੀ ਲਾ ਦੀਪ, ਇੱਧਰ ਲਾ ਪੁੱਤ ਮੜ ਜੇ ਇੱਧਰ। ਹਾਂ, ਇੱਧਰ ਵੀ ਲਾ, ਅੱਗੇ ਨੂੰ ਕਰ ਪਰਲੇ ਪਾਸੇ ਨੂੰ, ਪਰਲੇ ਪਾਸੇ ਨੂੰ। ਇੱਕ ਮਿੰਟ, ਆ ਲਾ ਦੋ, ਆ ਲਾ ਦੋ, ਆ ਬਾਂਹ ਚੱਕੀ, ਬਾਂਹ ਚੱਲ ਲਾ।
ਮੇਰਾ ਨਾਮ ਘੁਮੰਡਾ ਸਿੰਘ ਹੈ ਜੀ।
ਕਿਹੜੇ ਅੱਗੇ ਦੀ ਗੱਡੀ ਦੇ ਨਾਲ ਡੈੱਡ ਬੋਡੀ ਮਿਲੀ ਹੈ, ਕੀ ਕਰਨਾ ਇੱਥੇ?
ਹਾਂਜੀ, ਇਹ ਪਟਿਆਲੇ ਤੋਂ ਆ ਰਿਹਾ ਸੀਗਾ ਜੀ। ਉਹ ਮੁੰਡੇ ਨੇ ਫੋਨ ਕੀਤਾ ਰਸਤੇ 'ਚ ਇਸ ਨੂੰ, ਇਹ 3-4 ਵਜੇ ਉੱਥੇ ਤਾਰ ਲਿਆ ਜੀ ਇਸ ਨੇ ਰੋੜੀ ਦੇ ਪੁਲਾਂ ਤੇ ਜੀ। ਰੋੜੀ ਦੇ ਪੁਲਾਂ ਤੋਂ ਤਾਰ ਕੇ ਉੱਥੇ ਅਸੀਂ ਲੋਕੇਸ਼ਨ ਕਢਾਈ, ਉੱਥੋਂ ਲਿਜਾਂਦਾ ਦਿਖਿਆ ਸਾਨੂੰ ਇਹ। ਉਹਨੂੰ ਇਹ ਨਹੀਂ ਪਤਾ ਕਿੱਥੇ ਲੈ ਕੇ ਗਿਆ, ਕਿੱਥੇ ਨਹੀਂ ਇਹ।
ਇਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਇਹ ਮੁੰਡਾ ਇੱਥੇ ਪਿਆ?
ਅਸੀਂ ਲੱਭਦੇ ਫਿਰਦੇ ਸੀਗੇ ਜੀ, ਜਿੱਥੇ ਕਿੱਥੇ ਜਾਂਦਾ ਸੀ ਇਹ, ਜਿਹੜੇ ਯਾਰ ਦੋਸਤਾਂ ਲਵੇ ਉਹਨਾਂ ਲਵੇ ਗਏ, ਉਹ ਕਹਿੰਦੇ ਇੱਥੇ ਤਾਂ ਆਇਆ ਨਹੀਂ। ਫਿਰ ਅਸੀਂ ਰੋੜੀ ਦੇ ਪੁਲਾਂ ਤੋਂ ਗਏ, ਉੱਥੇ ਵੀ ਕਿਸੇ ਲਵੇ ਜਾਂਦਾ ਸੀਗਾ ਮੁੰਡੇ ਲਵੇ। ਫਿਰ ਉਹ ਮੁੰਡੇ ਨੇ ਉੱਥੋਂ ਕਢਾ ਕੇ ਦਿੱਤੀ, ਕਹਿੰਦਾ ਇੱਥੇ ਆਇਆ ਸੀਗਾ, ਕਹਿੰਦਾ ਆਹ ਮੁੰਡਾ ਲੈ ਕੇ ਗਿਆ।
ਨਾਮ ਕੀ ਹੈ ਬੇਟੇ ਦਾ ਆਪਣਾ?
ਜੋਰਾਵਰ ਸਿੰਘ ਜੀ।
ਤੇ ਆਪਣਾ ਡੈੱਡ ਬੋਡੀ ਕਿੱਥੋਂ ਮਿਲੀ ਹੈ?
ਡੈੱਡ ਬੋਡੀ ਹਸਪੀਟਲ ਚੋਂ ਮਿਲੀ ਆ, ਨਾਭਾ ਸਰਕਾਰੀ ਹਸਪੀਟਲ ਚੋਂ ਜੀ, ਛੱਤ ਦੇ ਉੱਪਰੋਂ ਜੀ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਕਾਰਵਾਈ ਕਰ ਰਹੀ ਹੈ, ਦੇਖੋ ਹੁਣ ਜੀ ਮੈਡੀਕਲ ਹੋਊਗਾ ਜੀ।
ਹਾਂਜੀ, ਕੱਲ੍ਹ ਮਿਲੀ ਹੈ ਡੈੱਡ ਬੋਡੀ। ਪੁਲਿਸ ਵਾਲਿਆਂ ਨੇ ਇਨਵੈਸਟੀਗੇਟ ਕਰਕੇ ਡੈੱਡ ਬੋਡੀ ਮਿਲੀ ਹੈ ਅਤੇ ਉਹ ਡੈੱਡ ਬੋਡੀ ਜਿਹੜੀ ਹੈਗੀ ਹੈ ਸਾਡੇ ਸਿਵਲ ਹਸਪਤਾਲ 'ਚ ਮੋਰਚਰੀ 'ਚ ਰੱਖੀ ਹੈ। ਪੋਸਟਮਾਰਟਮ ਉਹਦਾ ਅੱਜ ਹੋਣਾ ਹੈਗਾ ਅਤੇ ਪੁਲਿਸ ਇਹਦੇ ਬਾਰੇ ਇਨਵੈਸਟੀਗੇਸ਼ਨ ਕਰ ਰਹੀ ਹੈ। ਜੋ ਵੀ ਤੱਥ ਸਾਹਮਣੇ ਆਉਣਗੇ, ਸਭ ਨੂੰ ਪਤਾ ਲੱਗੇਗਾ।
ਜਿਹੜੀ ਡੈਡ ਬੋਡੀ ਮਿਲੀ ਸਰਕਾਰੀ ਹਸਪਤਾਲ ਦੀ, ਇਹਦੇ ਬਾਰੇ ਕੀ ਕਹਿਣਾ?
ਡੈੱਡ ਬੋਡੀ ਕੱਲ੍ਹ ਆਇਆ ਸੀ ਜੀ ਮੈਸੇਜ ਹਸਪੀਟਲ ਤੋਂ ਅਤੇ ਅਸੀਂ ਮੌਕੇ 'ਤੇ ਪਹੁੰਚ ਕੇ ਪੜਤਾਲ ਕੀਤੀ ਹੈ। ਲੜਕੇ ਦੇ ਫਾਦਰ ਜਿਹਦੀ ਡੈਥ ਹੋਈ ਹੈ, ਉਹਦੇ ਫਾਦਰ ਮਿਲੇ ਨੇ ਮੌਕੇ 'ਤੇ। ਉਹਨਾਂ ਨੇ ਬਿਆਨ ਲਿਖਾਇਆ ਕਿ ਮੇਰੇ ਲੜਕੇ ਦਾ ਜਿਹੜਾ ਹੈਗਾ ਕਿਸੇ ਨੇ ਕੁੱਟਮਾਰ ਕਰਕੇ ਕਤਲ ਕੀਤਾ। ਉਹਨਾਂ ਦਾ ਅਸੀਂ ਬਿਆਨ ਦਰਜ ਕਰਕੇ ਇੱਕ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ।
ਇਹ ਲੜਕਾ ਕਿੱਥੋਂ ਦਾ ਰਹਿਣ ਵਾਲਾ ਸੀ?
ਬੇਸਿਕਲੀ ਤਾਂ ਨਾਭੇ ਦਾ ਹੀ ਰਹਿਣ ਵਾਲਾ ਜੀ, ਜਸਪਾਲ ਕਲੋਨੀ ਨਾਭੇ ਦਾ ਰਹਿਣ ਵਾਲਾ। ਉਹਦੇ ਫਾਦਰ ਦੇ ਅਕੋਰਡਿੰਗ ਜਿਹੜਾ ਹੈਗਾ ਵੀ ਉਹ ਪਿਛਲੇ ਕੁਛ ਮਹੀਨਿਆਂ ਤੋਂ, 4-5 ਮਹੀਨਿਆਂ ਤੋਂ ਆਪਣੇ ਸਹੁਰੇ ਘਰ ਪਟਿਆਲੇ ਰਹਿ ਰਿਹਾ ਸੀਗਾ ਅਤੇ ਹੁਣ ਉਹਨਾਂ ਨੂੰ ਮਿਲਣ ਲਈ ਆ ਰਿਹਾ ਸੀਗਾ ਨਾਭੇ।
ਉਹਦਾ ਰਿਸਕ ਪਰ ਅੱਗੇ ਦੀ ਕਾਰਵਾਈ ਹੋਣੀ ਹੈ?
ਪਰ ਦੋਸ਼ੀ ਦੀ ਭਾਲ ਕਰ ਰਹੇ ਹਾਂ ਜੀ, ਅਰੈਸਟ ਕਰਕੇ ਜਿਹੜੀ ਹੈਗੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।